ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਕੱਲ੍ਹ ਨਾ ਲੋਕਾਂ ਨੂੰ ਗੋਡੇ ਦੁਖਣ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੈਗੀ ਹੈ, ਹਨਾ। ਕਈਆਂ ਨੂੰ ਤਾਂ ਚਲੋ ਜੈਨੂਅਨਲੀ ਜਿਵੇਂ ਪਤਲੇ ਹੁੰਦੇ ਨੇ ਜਿਹੜੇ, ਉਹਨਾਂ ਨੂੰ ਜੇ ਹੁੰਦੀ ਹੈ ਤਾਂ ਉਹ ਐਕਸਰਸਾਈਜ਼ ਵਗੈਰਾ ਕਰਦੇ ਰਹਿਣ, ਉਹ ਵੀ ਐਕਸਰਸਾਈਜ਼ ਕਰਦੇ ਰਹਿਣ। ਮਤਲਬ ਜਿਹੜੇ ਮੋਟੇ ਹੋ ਗਏ ਨੇ, ਮੋਟਾਪਾ ਜ਼ਿਆਦਾ ਆ ਗਿਆ, ਉਹਨਾਂ ਦੇ ਗੋਡੇ ਦੁਖਣੇ ਤਾਂ ਨੈਚੁਰਲ ਨੇ, ਕਿਉਂਕਿ ਆਖਰ ਗੋਡੇ ਨੇ ਜੀ ਸਾਡੇ, ਇਹ ਕਿੰਨਾ ਕੁ ਭਾਰ ਚੱਕ ਸਕਦੇ ਨੇ। ਜਦੋਂ ਸਾਡਾ weight ਬਹੁਤ ਜ਼ਿਆਦਾ ਹੋ ਜਾਂਦਾ ਹੈ, ਉਸ ਤੋਂ ਬਾਅਦ ਸਾਡੇ ਗੋਡੇ ਆ ਜਿਹੜੇ, ਉਹ ਸਾਡਾ weight ਨਹੀਂ ਉਠਾ ਸਕਦੇ, ਫਿਰ ਉਹ ਥੱਕ ਜਾਂਦੇ ਨੇ, ਉਸ ਤੋਂ ਬਾਅਦ ਫਿਰ ਉਹ ਦੁਖਣੇ ਸ਼ੁਰੂ ਹੋ ਜਾਂਦੇ ਨੇ, ਹਨਾ, ਉਹਨਾਂ 'ਚ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ। ਸੋ ਐਕਸਰਸਾਈਜ਼ ਹੈ ਜਿਹੜੀ ਉਹ ਮਸਟ ਹੈਗੀ ਹੈ। ਐਕਸਰਸਾਈਜ਼ ਰੈਗੂਲਰ ਕਰਿਆ ਕਰੋ, ਥੋੜ੍ਹੀ ਬਹੁਤੀ ਸੈਰ ਵੀ ਕਰਿਆ ਕਰੋ ਔਰ ਲੱਤਾਂ ਬਾਹਾਂ ਹਿਲਾਉਂਦੇ ਰਿਹਾ ਕਰੋ, ਨਹੀਂ ਤਾਂ ਇਹ ਜਾਮ ਹੋ ਜਾਂਦੀਆਂ ਨੇ ਜੀ, ਮੋਢੇ ਵੀ ਜਾਮ ਹੋ ਜਾਂਦੇ ਨੇ ਔਰ ਗੋਡੇ ਵੀ ਜਾਮ ਹੋ ਜਾਂਦੇ ਨੇ ਤੇ ਫਿਰ ਡਾਕਟਰ ਕਹਿੰਦੇ ਨੇ ਕਿ ਰਿਪਲੇਸ ਕਰਨੇ ਪੈਣਗੇ ਜੀ, ਇਹ ਚੇਂਜ ਕਰਨੇ ਪੈਣਗੇ। ਸੋ ਰਿਪਲੇਸ ਨਹੀਂ ਕਰਾਉਣੇ ਅਸੀਂ, ਪ੍ਰਮਾਤਮਾ ਵੱਲੋਂ ਦਿੱਤੀ ਹੋਈ ਚੀਜ਼ ਨੂੰ ਇੱਦਾਂ ਬਰਕਰਾਰ ਰੱਖਣਾ ਔਰ ਜਾਣ ਤੱਕ ਇਹਨਾਂ ਨੂੰ ਨਾਲ ਹੀ ਲੈ ਕੇ ਜਾਣਾ ਹੈਗਾ ਪ੍ਰਮਾਤਮਾ ਦੀਆਂ ਚੀਜ਼ਾਂ ਨੂੰ। ਤੇ ਕੋਸ਼ਿਸ਼ ਕਰੋ ਕਿ ਜ਼ਿਆਦਾ ਤੋਂ ਜ਼ਿਆਦਾ ਐਕਸਰਸਾਈਜ਼ ਕਰੋ, ਸੈਰ ਕਰੋ, ਤਾਂ ਕਿ ਆਪਣੇ ਸਰੀਰ ਦੇ ਅੰਗ ਹੈ ਜਿਹੜੇ ਉਹ ਚੱਲਦੇ ਰਹਿਣ। ਸੋ ਮੋਟਾਪਾ ਹੈ ਜਿਹੜਾ ਉਹ ਇੱਕ ਬਹੁਤ ਵੱਡੀ ਬਿਮਾਰੀ ਹੈ ਤੇ ਮੋਟਾਪਾ ਬਹੁਤ ਸਾਰੀਆਂ ਬਿਮਾਰੀਆਂ ਨੂੰ ਵੀ ਸੱਦਾ ਦਿੰਦਾ ਹੈ। ਸੋ ਅਗਰ ਤੁਸੀਂ ਆਪਣੇ ਗੋਡੇ ਮੋਢਿਆਂ ਨੂੰ ਚੱਲਦਾ ਰੱਖਣਾ ਚਾਹੁੰਦੇ ਹੋ ਤਾਂ ਮੋਟਾਪੇ ਨੂੰ ਕੰਟਰੋਲ ਦੇ ਵਿੱਚ ਜ਼ਰੂਰ ਰੱਖੋ।